ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਸਾਖੀ ਵਿੱਚ ਤੁਹਾਨੂੰ ਇੱਕ ਬੀਬੀ ਦੀ ਹੱਡ ਬੀਤੀ ਦੱਸਣ ਜਾ ਰਹੇ ਹਾਂ। ਆਓ ਅੱਗੇ ਸੁਣਦੇ ਹਾਂ। ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਜੀ ਕੋਲ ਆਵੇ। ਆਓ ਅੱਗੇ ਗੱਲ ਕਰੀਏ। ਸ਼੍ਰੀ ਦਰਬਾਰ ਸਾਹਿਬ ਦੇ ਇੱਕ ਕੋਨੇ ਵਿੱਚ ਬੀਬੀ ਬੈਠੀ ਹੋਈ ਸੀ। ਇੱਕ ਕੋਨੇ ਵਿੱਚ ਬੈਠੀ ਬੀਬੀ ਗੁਰਬਾਣੀ ਸੁਣਦੀ ਸੁਣਦੀ ਰੋ ਰਹੀ ਸੀ ਤਾਂ ਕੋਲੋਂ ਦੀ ਲੰਘ ਰਹੇ ਇੱਕ ਸਿੱਖ ਤੋਂ ਰਿਹਾ ਨਾ ਗਿਆ। ਉਹ ਉਸ ਬੀਬੀ ਤੋਂ ਪੁੱਛਣ ਲੱਗਾ ਕਿ ਬੀਬੀ, ਕੀ ਕਾਰਨ ਹੈ, ਗੁਰੂ ਦੇ ਘਰ ਆ ਕੇ ਰੋ ਕਿਉਂ ਰਹੀ ਹੈ? ਪਰ ਉਸ ਬੀਬੀ ਨੇ ਉਸ ਸਿੱਖ ਦੀ ਗੱਲ ਦਾ ਕੋਈ ਜਵਾਬ ਨਾ ਦਿੱਤਾ, ਬਸ ਰੋਂਦੀ ਹੀ ਰਹੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹ ਕੁਝ ਕਹਿਣਾ ਤਾਂ ਚਾਹੁੰਦੀ ਹੈ, ਕਹਿਣ ਦੀ ਹਿੰਮਤ ਨਹੀਂ ਪੈ ਰਹੀ ਸੀ। ਤੇ ਉਸ ਸਿੱਖ ਨੇ ਦੁਬਾਰਾ ਫਿਰ ਪੁੱਛਿਆ ਕਿ ਬੀਬੀ, ਤੇਰੇ ਰੋਣ ਦਾ ਕੀ ਕਾਰਨ ਹੈ? ਇਸ ਦਰ ਤੋਂ ਤਾਂ ਲੋਕ ਖੁਸ਼ੀ-ਖੁਸ਼ੀ ਜਾਂਦੇ ਹਨ ਤੇ ਪਰ ਤੂੰ ਰੋ ਰਹੀ ਹੈ, ਕੀ ਕਾਰਨ ਹੈ? ਤਾਂ ਉਹ ਸਿੱਖ ਦੇ ਕਹਿਣ ਤੇ ਉਸ ਬੀਬੀ ਨੇ ਹਿੰਮਤ ਜਿਹੀ ਕਰਕੇ ਆਪਣੀ ਹੱਡ ਬੀਤੀ ਦੱਸਣ ਲੱਗੀ, ਜਿਸ ਨੂੰ ਸੁਣ ਕੇ ਉਹ ਸਿੱਖ ਨੂੰ ਇੰਨਾ ਵੱਡਾ ਝਟਕਾ ਲੱਗਿਆ ਕਿ ਉਹ ਮਨ ਹੀ ਮਨ ਵਿੱਚ ਸੋਚਣ ਲੱਗ ਗਿਆ ਕਿ ਮੰਨੋ ਉਸ ਦੇ ਪੈਰਾਂ ਥੱਲੋਂ ਜ਼ਮੀਨ ਹੀ ਨਿਕਲ ਗਈ ਹੋਵੇ। ਉਸ ਬੀਬੀ ਨੇ ਕਿਹਾ ਕਿ ਮੇਰੇ ਵਿਆਹ ਨੂੰ 17 ਸਾਲ ਹੋ ਚੁੱਕੇ ਹਨ ਤੇ ਮੇਰਾ ਪਤੀ ਇੱਕ ਫੈਕਟਰੀ ਵਿੱਚ ਕੰਮ ਕਰਦਾ ਹੈ ਤੇ ਜਿਹੜਾ ਕੁਝ ਉਹ ਕਮਾਉਂਦਾ ਹੈ ਉਸ ਫੈਕਟਰੀ 'ਚੋਂ, ਜਿਹੜੀ ਉਹ ਮਹੀਨੇ ਦੀ ਕਮਾਈ ਕਰਕੇ ਘਰੇ ਲਿਆਉਂਦਾ ਹੈ, ਥੋੜ੍ਹਾ ਬਹੁਤ ਕਮਾ ਕੇ ਲਿਆਉਂਦਾ ਹੈ, ਉਸ ਨਾਲ ਘਰ ਦਾ ਗੁਜ਼ਾਰਾ ਜਿਹਾ ਹੋ ਜਾਂਦਾ ਹੈ। ਇਸ ਨਾਲ ਮੇਰਾ 7 ਸਾਲ ਦਾ ਬੇਟਾ ਵੀ ਹੈ, ਜਿਹੜਾ ਕਿ ਬਹੁਤ ਸਮਝਦਾਰ ਹੈ। ਆਪਣੇ ਘਰ ਵਿੱਚ ਬੜੇ ਖੁਸ਼ ਸੀ, ਪਰ ਜਿਵੇਂ ਕਿ ਇਨਸਾਨ ਪਰਮਾਤਮਾ ਨੂੰ ਦੁੱਖ ਵੇਲੇ ਹੀ ਯਾਦ ਕਰਦਾ ਹੈ, ਤੇ ਮੇਰੇ ਨਾਲ ਵੀ ਕੁਛ ਇਸ ਤਰ੍ਹਾਂ ਹੀ ਹੋਇਆ ਹੈ। ਮੈਂ ਅੱਜ ਤੱਕ ਕਿਸੇ ਦਾ ਮਾੜਾ ਨਹੀਂ ਕੀਤਾ ਤੇ ਨਾ ਹੀ ਕਦੇ ਸੋਚਿਆ, ਪਰ ਇੱਕ ਸੱਚ ਇਹ ਵੀ ਹੈ ਕਿ ਮੈਂ ਕਦੇ ਗੁਰੂ ਘਰ ਨਹੀਂ ਗਈ। ਦਰਅਸਲ ਮੇਰੇ ਬੇਟੇ ਨੂੰ ਸਾਹ ਲੈਣ ਵਿੱਚ ਦਿੱਕਤ ਆ ਰਹੀ ਸੀ ਤਾਂ ਮੈਂ ਨੇੜੇ ਦੇ ਇੱਕ ਹੋਸਪਿਟਲ ਵਿੱਚ ਡਾਕਟਰ ਨੂੰ ਵਿਖਾਇਆ ਤੇ ਜਦੋਂ ਉਹ ਬੱਚੇ ਦੇ ਸਾਰੇ ਟੈਸਟ ਕਰਵਾਏ ਗਏ ਤਾਂ ਡਾਕਟਰਾਂ ਨੇ ਕਿਹਾ ਇਸ ਨੂੰ ਰਿਸਪੈਟਰੀ ਨਾਮ ਦੀ ਬਿਮਾਰੀ ਹੈ, ਇਸ ਦਾ ਇੰਡੀਆ ਵਿੱਚ ਕਿਤੇ ਵੀ ਇਲਾਜ ਨਹੀਂ ਹੋ ਸਕਦਾ ਤੇ ਇਸ ਬਿਮਾਰੀ ਦਾ ਇਲਾਜ ਸਿਰਫ ਇੱਕ ਹੀ ਡਾਕਟਰ ਕਰ ਸਕਦਾ ਹੈ ਅਮਰੀਕਾ ਵਿੱਚ। ਅਮਰੀਕਾ ਵਿੱਚ ਡਾਕਟਰਾਂ ਦੀ ਫੀਸ ਵੀ ਵੱਡੀ ਮਾਤਰਾ ਵਿੱਚ ਹੀ ਹੁੰਦੀ ਹੈ। ਤਾਂ ਡਾਕਟਰਾਂ ਦੀ ਇਹ ਗੱਲ ਸੁਣ ਕੇ ਮੇਰਾ ਮਨ ਪਰੇਸ਼ਾਨ ਹੋ ਗਿਆ ਤੇ ਮੈਂ ਮਨ ਹੀ ਮਨ ਵਿੱਚ ਸੋਚਣ ਲੱਗ ਗਈ ਕਿ ਮੈਥੋਂ ਮੇਰਾ ਪੁੱਤਰ ਦੂਰ ਹੁੰਦਾ ਜਾ ਰਿਹਾ ਹੈ, ਕਿਉਂਕਿ ਮੇਰੇ ਘਰ ਵਾਲੇ ਦੀ ਕਮਾਈ ਨਾਲ ਘਰ ਦਾ ਗੁਜ਼ਾਰਾ ਹੀ ਮਸਾਂ ਹੁੰਦਾ ਹੈ, ਫਿਰ ਮੈਂ ਇੰਨੇ ਵੱਡੇ ਸ਼ਹਿਰ 'ਚੋਂ ਇਲਾਜ ਕਿਵੇਂ ਕਰਵਾ ਸਕਦੀ ਹਾਂ? ਬੀਬੀ ਦੀ ਇਹ ਗੱਲ ਸੁਣ ਕੇ ਉਹ ਸਿੱਖ ਹੈਰਾਨ ਹੋ ਗਿਆ, ਸੋਚਣ ਲੱਗ ਗਿਆ ਕਿ ਬੀਬੀ, ਜੇਕਰ ਤੈਨੂੰ ਪਤਾ ਹੈ ਕਿ ਤੂੰ ਉਸ ਡਾਕਟਰ ਤੱਕ ਨਹੀਂ ਪਹੁੰਚ ਸਕਦੀ, ਉਸ ਦੇਸ਼ ਤੱਕ ਨਹੀਂ ਪਹੁੰਚ ਸਕਦੀ, ਤੇ ਫਿਰ ਤੂੰ ਇੱਥੇ ਕੀ ਲੈਣ ਆਈ ਹੈ? ਰੋਂਦੀ ਹੋਈ ਉਸ ਬੀਬੀ ਨੇ ਜਵਾਬ ਦਿੱਤਾ ਕਿ ਮੇਰਾ ਘਰ ਇਸ ਗੁਰੂ ਘਰ ਤੋਂ ਥੋੜ੍ਹੀ ਥੋੜ੍ਹੀ ਹੀ ਦੂਰ ਤੇ ਹੈ, ਪਰ ਫਿਰ ਵੀ ਮੈਂ ਇੱਥੇ ਕਦੀ ਮੱਥਾ ਟੇਕਣ ਨਹੀਂ ਆਈ। ਤਾਂ ਹੁਣ ਜੇ ਮੇਰਾ ਪੁੱਤਰ ਬਿਮਾਰ ਹੋਇਆ ਤਾਂ ਮੇਰੇ ਕੋਲ ਕੋਈ ਰਸਤਾ ਨਹੀਂ ਸੀ। ਇੱਕ ਦਿਨ ਰਾਤ ਨੂੰ ਸਾਧੂ ਸੰਤ ਆਇਆ, ਜਿਸ ਦੀ ਲੰਮੀ ਦਾੜ੍ਹੀ, ਤਨ ਤੇ ਚੋਲਾ ਪਹਿਨਿਆ ਹੋਇਆ ਤੇ ਪੈਰਾਂ ਵਿੱਚ ਖੜਾਵਾਂ ਪਾਈਆਂ ਹੋਈਆਂ ਸਨ। ਤੇ ਉਸ ਸਾਧੂ ਸੰਤ ਨੇ ਮੈਨੂੰ ਕਿਹਾ ਕਿ ਬੀਬੀ, ਤੇਰੇ ਘਰ ਦੇ ਕੋਲ ਦੁਨੀਆ ਨੂੰ ਤਾਰਨ ਵਾਲੇ ਗੁਰੂ ਰਾਮਦਾਸ ਦਾ ਘਰ ਹੈ ਤੇ ਤੂੰ ਉੱਥੇ ਜਾਇਆ ਕਰ। ਜੇਕਰ ਗੁਰੂ ਦੀ ਮਿਹਰ ਹੋ ਗਈ ਤਾਂ ਤੈਨੂੰ ਉਸ ਦੇਸ਼ ਵਿੱਚ ਜਾਣ ਦੀ ਕੋਈ ਲੋੜ ਨਹੀਂ, ਬਲਕਿ ਉਸ ਦੇਸ਼ ਦਾ ਡਾਕਟਰ ਆਪ ਚੱਲ ਕੇ ਤੇਰੇ ਕੋਲ ਆਵੇਗਾ। ਬਸ ਉਸ ਰਾਤ ਤੋਂ ਹੀ ਮੈਂ ਇੱਥੇ ਸੇਵਾ ਕਰਦੀ ਹਾਂ ਤੇ ਬਾਕੀ ਦਾ ਸਮਾਂ ਗੁਰਬਾਣੀ ਸੁਣਦੀ ਹਾਂ। ਮੇਰੇ ਕੋਲ ਹੋਰ ਕੋਈ ਰਸਤਾ ਨਹੀਂ ਹੈ ਆਪਣੇ ਪੁੱਤਰ ਨੂੰ ਬਚਾਉਣ ਵਾਸਤੇ। ਸਿਵਾਏ ਗੁਰੂ ਰਾਮਦਾਸ ਪਾਤਸ਼ਾਹ ਦੇ। ਉਸ ਸਿੱਖ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗ ਪਏ ਤੇ ਉਹ ਕਹਿਣ ਲੱਗਾ, ਬਸ ਕਰ ਭੈਣੇ, ਗੁਰੂ ਰਾਮਦਾਸ ਦੇ ਦਰ ਬਾਰੇ ਮੈਂ ਸੁਣਿਆ ਤਾਂ ਬਹੁਤ ਸੀ, ਪਰ ਮੈਂ ਲੋਕਾਂ ਦੇ ਮੂੰਹੋਂ ਸੁਣਿਆ ਸੀ ਕਿ ਇਸ ਦਰ ਤੇ ਚਮਤਕਾਰ ਹੁੰਦੇ ਹਨ, ਇਸ ਕਰਕੇ ਮੈਂ ਵੀ ਇਹ ਦਰਸ਼ਨਾਂ ਲਈ ਆਇਆ ਸਾਂ। ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਗੁਰੂ ਰਾਮਦਾਸ ਪਾਤਸ਼ਾਹ ਮੈਨੂੰ ਇੱਥੇ ਕਿਵੇਂ ਲੈ ਕੇ ਆਏ ਹਨ। ਮੈਨੂੰ ਨਹੀਂ ਸੀ ਪਤਾ ਕਿ ਇੱਥੇ ਮੇਰਾ ਵੀ ਕੋਈ ਇੰਤਜ਼ਾਰ ਕਰ ਰਿਹਾ ਹੈ। ਭੈਣੇ, ਗੁਰੂ ਰਾਮਦਾਸ ਮਹਾਰਾਜ ਨੇ ਤੇਰੇ ਤੇ ਕਿਰਪਾ ਕਰ ਦਿੱਤੀ ਹੈ ਤੇ ਤੇਰੇ ਪੁੱਤਰ ਨੂੰ ਠੀਕ ਕਰਨ ਦੀ ਮੈਂ ਪੂਰੀ ਕੋਸ਼ਿਸ਼ ਕਰਾਂਗਾ, ਕਿਉਂਕਿ ਮੈਨੂੰ ਇਹ ਸੇਵਾ ਗੁਰੂ ਰਾਮਦਾਸ ਪਾਤਸ਼ਾਹ ਨੇ ਲਾਈ ਹੈ। ਉਹ ਡਾਕਟਰ ਉਸ ਬੱਚੇ ਨੂੰ ਆਪਣੇ ਖਰਚੇ ਤੇ ਅਮਰੀਕਾ ਲੈ ਕੇ ਗਿਆ ਤੇ ਫ੍ਰੀ ਵਿੱਚ ਉਸਦਾ ਇਲਾਜ ਕਰਿਆ ਤੇ ਕੁਝ ਹੀ ਮਹੀਨਿਆਂ ਵਿੱਚ ਉਹ ਬੱਚਾ ਪੂਰੀ ਤਰ੍ਹਾਂ ਠੀਕ ਹੋ ਗਿਆ ਤੇ ਘਰ ਵਾਪਿਸ ਆ ਗਿਆ। ਇਸ ਤੋਂ ਬਾਅਦ ਉਹ ਪੂਰਾ ਪਰਿਵਾਰ ਤੇ ਉਹ ਡਾਕਟਰ ਗੁਰੂ ਰਾਮਦਾਸ ਦੇ ਘਰ ਦਾ ਪੱਕੇ ਸੇਵਕ ਬਣ ਗਏ। ਪਿਆਰੀ ਸਾਧ ਸੰਗਤ ਜੀ, ਕਈ ਵਾਰੀ ਸਾਨੂੰ ਇੱਦਾਂ ਲੱਗਦਾ ਹੈ ਕਿ ਸਾਨੂੰ ਗੁਰਬਾਣੀ ਪੜ੍ਹਨ ਜਾਂ ਗੁਰੂ ਘਰ ਜਾਣ ਦੀ ਕੀ ਲੋੜ ਹੈ, ਕਿਉਂਕਿ ਅਸੀਂ ਕਿਹੜਾ ਕਿਸੇ ਦਾ ਬੁਰਾ ਕਰਦੇ ਹਾਂ। ਪਰ ਸੰਗਤ ਜੀ, ਇਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ। ਆਉਣ ਵਾਲੇ ਸਮੇਂ ਦਾ ਇਹ ਨਹੀਂ ਪਤਾ ਕਿ ਕਦੋਂ ਮਾੜਾ ਆ ਜਾਵੇ। ਆਉਣ ਵਾਲੇ ਸਮੇਂ ਵਿੱਚ ਸਾਡੇ ਨਾਲ ਕੁਝ ਵੀ ਮਾੜਾ ਵਾਪਰ ਸਕਦਾ ਹੈ। ਜਿਸ ਪਰਮਾਤਮਾ ਨੇ ਸਾਨੂੰ ਇਸ ਦੁਨੀਆ ਤੇ ਭੇਜਿਆ ਹੈ, ਉਸ ਨੂੰ ਕਦੀ ਨਹੀਂ ਭੁੱਲਣਾ ਚਾਹੀਦਾ। ਗੁਰੂ ਦਾ ਨਾਮ ਜਪਦੇ ਰਹਿਣਾ ਚਾਹੀਦਾ, ਹੱਕ ਸੱਚ ਦੀ ਕੀਰਤ ਕਰਦੇ ਰਹਿਣਾ ਚਾਹੀਦਾ ਹੈ ਤੇ ਹਮੇਸ਼ਾ ਵਾਹਿਗੁਰੂ ਦੇ ਨਾਲ ਜੁੜਦੇ ਰਿਹਾ ਕਰੋ, ਗੁਰਬਾਣੀ ਸਿਮਰਨ ਕਰਦੇ ਰਿਹਾ ਕਰੋ। ਹਮੇਸ਼ਾ ਸਾਨੂੰ ਗੁਰੂ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ। ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।